ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ। ਤੇ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਵੈੜ ਵਿਖਾਉਣੀ ਆ ਦੂਜੇ ਸੂਏ। ਰੇਟ ਵੀ ਆਪਾਂ ਤੁਹਾਨੂੰ ਵੀਡੀਓ ਦੱਸਾਂਗੇ ਇਹਦਾ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਜੇ। ਵੀਰ ਦਾ ਨੰਬਰ ਸਕਰੀਨ ਤੇ ਚਲਾ ਦਿਆਂਗੇ, ਤੁਸੀਂ ਵੀਰ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਆ।
ਬਈ ਮਗਰ ਤਿਆਰ ਆ ਜੀ।
ਕਿਸਾਨ ਵੀਰੋ, ਇਹ ਵੈੜ ਇਸ ਟਾਈਮ ਦੂਜਾ ਸੂਆ ਸੂਈ ਆ, 10 ਤੋਂ 11 ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ।
8 ਦੰਦ ਆ ਜੀ।
ਤੇ ਬਾਈ ਕਹਿੰਦਾ 15 ਦਿਨ ਇਹ ਜਿਹੜੇ ਉਹ ਇਹਨੂੰ ਸੂਈ ਨੂੰ ਹੋ ਗਏ, ਮਗਰ ਇਹਦੇ ਵੱਛੀ ਆ। ਆ ਦੇਖ ਸਕਦੇ ਆ, ਆ ਬੈਕ ਸਾਈਡ ਤੋਂ ਲੇਵਾ ਦੇਖ ਸਕਦੇ ਆ। ਕੱਲਾ ਕੱਲਾ ਨਿੱਖਰਮਾ ਥਣ ਲੱਗਿਆ ਹੋਇਆ ਮੁੱਠੀ ਵਾਲਾ, ਆ ਦੇਖ ਸਕਦੇ ਆ।
ਵੈੜ ਆ ਜੀ।
ਤੇ ਕਿਸਾਨ ਵੀਰੋ, ਇਹਦਾ ਜਿਹੜਾ ਦੁੱਧ ਉਹ ਵੀ ਮੱਝਾਂ ਵਰਗਾ ਜਿਹੜਾ ਉਹ ਸੰਘਣਾ ਹੋਊਗਾ ਤੇ ਫੈਂਟ ਵੀ ਚੰਗੀ ਆਊਗੀ। ਤੇ ਗਾਂ ਤੁਹਾਨੂੰ ਪਤਾ ਹੁਣ ਗਰਮੀ ਜਿਹੜੀ ਉਹ ਤੁਰੀ ਆਉਂਦੀ ਆ, ਤੇ ਗਰਮੀ ਬਹੁਤ ਜਿਹੜੀ ਉਹ ਘੱਟ ਮਨਾਊਗੀ। ਆ ਦੇਖ ਸਕਦੇ ਆ, ਆ ਦੇਖ ਸਕਦੇ ਆ,
ਦੂਜੀ ਵੀ ਮਰੀ ਧਾਰਾਂ।
ਜਮਾਂ ਸਹੀ ਧਾਰ ਆ, ਦੇਖ ਸਕਦੇ ਦੂਜੀ ਥਣਾਂ ਚ ਵਾ ਜਮਾਂ ਪੋਲੀ ਆ, ਚੋਣ ਚ ਸੀਲ ਠੰਡੀ ਆ ਬਾਈ ਕਹਿੰਦਾ। ਆ ਦੇਖ ਸਕਦੇ ਆ, ਦੁੱਧ ਵੀ ਇਹਦਾ ਪੂਰਾ ਜਿਹੜਾ ਉਹ ਸੰਘਣਾ ਹੋਊਗਾ ਮੱਝਾਂ ਵਰਗਾ, ਚੰਗੀ ਫੈਂਟ ਜਿਹੜੀ ਉਹ ਇਹਦੀ ਆਊਗੀ। ਤੇ ਵੀਰ ਨੇ ਰੇਟ ਕੀਤਾ ਆਪਾਂ ਤੁਹਾਨੂੰ ਉਹ ਵੀ ਦੱਸ ਦਿੰਨੇ ਆ। ਤੇ ਵੀਰ ਨੇ ਰੇਟ ਕੀਤਾ ਵਾ 30,000 ਰੁਪਈਆ। ਤੇ ਵੀਰ ਕਹਿੰਦਾ ਮੌਕੇ ਤੇ ਜਿਹੜਾ ਉਹ ਮਾਨਤਾਨ ਕਰ ਦਾਂਗੇ। ਜਿਸ ਕਿਸੇ ਵੀਰ ਨੂੰ ਪਸੰਦ ਆ ਜੇ, ਵੀਰ ਦਾ ਨੰਬਰ ਮੈਂ ਸਕਰੀਨ ਤੇ ਚਲਾ ਦੂੰਗਾ, ਤੁਸੀਂ ਵੀਰ ਨਾਲ ਗੱਲਬਾਤ ਕਰਕੇ ਖਰੀਦਦਾਰੀ ਕਰ ਸਕਦੇ ਆ। ਠੀਕ ਹੈ ਜੀ, ਧੰਨਵਾਦ ਜੀ ਸਾਰੇ ਵੀਰਾਂ ਦਾ, ਸਤਿ ਸ਼੍ਰੀ ਅਕਾਲ ਜੀ।